ਦਾਲ ਕਰੀ ਜਾਂਦੀ ਆ, ਮਟਰ ਪਨੀਰ ਦਾ ਦੱਸਿਆ ਹੀ ਨਹੀਂ, ਦਾਲ।
ਖਾ ਲੈਣੀ ਤੇ ਲਾ, ਨਹੀਂ ਤੇ ਰੋਟੀ ਪਾ।
ਮਟਰ ਪਨੀਰ ਪਾ ਦੇ, ਮੈਂ ਚੌਲ ਖਾਣੇ ਆ।
ਆ ਲੈ।
ਲੈ, ਇਹਨੇ ਤੇ ਆਪਣੇ ਲਈ ਪਾਏ ਭੁੱਖ ਗਏ।
ਨਹੀਂ, ਹੋਰ ਪਾ ਦੇ। ਨਹੀਂ, ਪਨੀਰ ਵੀ ਪਾ ਦੇ, ਤੇ ਕੱਲੇ ਮਟਰ ਮਟਰ ਪਾ ਦੇ। ਨਹੀਂ, ਇੱਕ
ਤਾਂ ਹੁਣ ਤਾਂ ਤੇਰੀ ਫਿਰ ਵੀ ਲੱਸੀ ਰਹਿਣੀ, ਭਾਵੇਂ ਮਟਰ ਪਨੀਰ ਖਾ ਲਾ।
ਆ ਵੇਖਿਓ, ਇੱਕ ਪਨੀਰ ਪਾ ਕੇ ਦਿੱਤਾ, ਮੈਂ ਇੱਕ ਪਨੀਰ ਨਾਲ ਰੋਟੀ।
ਪਨੀਰ ਕੰਜਰ ਕੇ ਨਹੀਂ ਖਾਇਆ ਤੇ ਮਾੜਾ ਵਿੱਚ ਵੇਖ ਤੇ ਸਹੀ ਪਹਿਲਾਂ।
ਖਾ ਲੈਣ ਦਵਾ ਦਵ।
ਇੱਕ ਮਿੰਟ ਦਾ ਹੋਰ ਹੋ ਗਿਆ।
ਦਵਾ ਦਵ ਖਾ ਲਾ, ਨਹੀਂ ਤੇ ਉੱਤੋਂ ਹੀ ਕੱਢ ਦੇਣੀ ਸੁੱਕੀ।
ਮੰਮਾ ਕਰਦੀ ਕਿ ਨਹੀਂ ਕਰਦੀ?
ਥੋੜੇ ਮਟਰ ਪਨੀਰ ਵੀ ਦੇ ਦੇ।
ਮੈਂ ਤੇ ਦਾਲ ਦੀ ਸੁਲਾ ਮਾਰੀ ਤੇ ਮਟਰ ਪਨੀਰ ਵਾਲਾ ਹੋ ਗਿਆ ਦਵਾ ਦਵ।
ਉਂਗਲ ਫੜਾਈ ਤੇ ਬਾਂਹ ਫੜਨ ਫਿਰਦੀ ਗਾ।
ਨਹੀਂ, ਮੈਨੂੰ ਕਹਿੰਦੀ ਦਾਲ ਦਾਲ ਕਰੀ ਜਾਂਦੀ, ਦਾਲ ਨਹੀਂ, ਮਟਰ ਪਨੀਰ ਦਾ ਨਾਂ ਹੀ ਲਿਆ।
ਅੱਜ ਨਾ।
ਬਹੁਤ ਸਵਾਦ।
ਹਾਂ, ਹੋਰ ਤਾਂ ਨਹੀਂ ਮਿਲਣੀ? ਹੋਰ ਤਾਂ ਨਹੀਂ ਮਿਲਣੀ, ਭਾਵੇਂ ਜਿੰਨਾ ਮਰਜ਼ੀ ਸਵਾਦ ਕਹਿ ਲਾ।
ਇਹ ਬੜਾ ਚੌਲ ਖਾਣੀ ਯਾਰ।
ਕਿਹਨੂੰ ਕਿਹਾ ਚੌਲ ਖਾਣੀ ਜ਼ਿਆਦਾ?
ਸਾਰੇ ਆ। ਇੱਕੋ ਖਾਨਦਾਨ ਦੇ ਆ।
ਸਾਡੀ ਬਣਾ। ਵੇ ਕਿੱਦਾਂ ਕੌਲੀਆਂ ਢੱਕ ਲਈਆਂ ਦਵਾ ਦਵ ਚੌਲਾਂ ਨਾਲ।
ਤੂੰ ਵੀ ਖਾ ਲਾ।
ਮੈਂ ਖਾ ਕੇ ਆਈ।
ਹੈਲੋ ਗਾਇਸ, ਚੌਲ ਖਾਓ ਚੌਲ, ਨਾਲ ਮਟਰ ਪਨੀਰ।
ਆ ਹਿੱਲੀ। ਲੈ।
ਕਰਮ ਜੀ ਨੂੰ ਕਰਮ ਜੀ ਨੂੰ ਚੇਤਾ ਆ ਗਿਆ, ਚੌਲ ਖਾਓ, ਚੌਲ ਖਾਓ।
ਬਾਹਰ ਲੈ ਜਾ, ਬਾਹਰ, ਬਾਹਰ। ਬਾਹਰ ਲੈ ਜਾ। ਤੇ ਬਾਹਰ ਲੈ ਜਾ।
ਨਾ, ਤੂੰ ਖਾਧੇ ਨਹੀਂ?
ਲੈਣੇ ਚੌਲ ਪਾਉਣੇ? ਪਾਉਣੇ ਚੌਲ? ਆਂਹਦੇ ਤੇ ਰੀਸ ਕੀਤੀ ਚੰਗੀ ਤੇ ਸੜ ਮੋਈ ਮੰਦੀ।
ਜੇ ਤੁਹਾਨੂੰ ਮੇਰੇ ਵੱਲ ਵੇਖ ਕੇ ਭੁੱਖ ਲੱਗਦੀ ਹੈ।
ਆਂਹਦੇ ਪੰਮੀ ਦੀਦੀ ਏਦਾਂ ਕਰਦੀ ਹੁੰਦੀ ਸੀ।
ਕੀ?
ਕੋਈ ਚੀਜ਼ ਫੜਨੀ ਨਾ ਮੰਮੀ ਆਂਹਦੀ, ਬਸ ਪਈ ਰਹਿਣੀ, ਪਈ ਰਹਿਣੀ, ਜਿੱਥੋਂ ਉਹਨੇ ਫੜ ਲੈਣੀ, ਉਹਨੇ ਸਾਰੇ ਖਾਣ ਬਹਿ ਜਾਂਦੇ ਹੁੰਦੇ। ਤੇ ਮੁੱਕ ਜਾਣੀ। ਫੜ ਵੇ ਚਾਪ।
ਲੈ। ਮੈਨੂੰ ਕਹਿਣਾ ਸਬਜ਼ੀ ਹੋਰ ਪਾ ਦੇ। ਚੱਲ ਨੀ, ਤੇਰੀ ਸਬਜ਼ੀ ਦੇ ਦੀ।
ਅਗਲੀ ਵਾਰੀ ਜਾਣ ਦਾ ਇਰਾਦਾ ਕਿ ਨਹੀਂ?
ਤੇਰੀ ਤੇਰੀ ਨੇ ਸਬਜ਼ੀ ਸੁਬਜ਼ੀ ਪਾ ਦੀ ਤੇਰੀ।
ਉਹਨੂੰ ਪਤਾ ਹੀ ਭੁੱਖਾ ਘਰ ਨੇ।
ਲੈ ਇਧਰ ਪਨੀਰ ਥੱਲੇ ਫੜ ਲਈ ਲੱਗਦਾ ਉਹਦਾ।
ਆ ਕੌਲੀ ਸਾਡੀ ਹੈ ਨਾ।
ਤੁਹਾਡੀ ਕੀ ਲੈਣ ਆਈ ਸੀ?
ਐਡੀ ਪਨੀਰ ਨੂੰ ਭੁੱਖ ਪਈ ਥੱਲੇ।
ਕੀ ਲੈਣ ਆਈ ਸੀ ਤੁਹਾਡੀ ਆਹ?
ਥੱਲੇ ਫੜ।
ਆ ਕੌਲੀ ਫੇਰ ਸਾਡੀ ਆ।
ਕੀ ਲੈਣ ਕੀ ਆਈ ਸੀ?
ਕੀ ਤਾਂ ਕੀ ਲੈਣ ਆਈ?
ਸਾਡੀ ਆ ਕੌਲੀ, ਏਦਾਂ ਦੀ ਸਾਡੀ ਨਹੀਂ ਆ।
ਲੈ।
ਲੈ ਕੇ ਆਈ ਨਹੀਂ ਉਧਰੋਂ ਕੁਝ।
ਵਾਰਸ ਵੀ ਜੰਗ ਦਾ ਚੌਲ ਦੋ।
ਲੈ ਕੇ ਆਈ।
ਆ ਜਾ ਦਵਾ ਅੱਜ। ਚੌਲ ਖੰਡ ਪਾ ਕੇ ਦੋ ਵਾਰਸ ਨੂੰ ਵੀ।
ਫੜ, ਖੰਡ ਪਾ ਕੇ ਦੋ ਚਾਹ। ਚੱਲ ਨਿਕਲ ਜਾ ਪੈ ਪੈ।
ਅਰਪਣ ਵੀ ਆਈ ਆ? ਅੱਛਾ, ਦੋਵੇਂ ਚੱਲੇ।
ਪੌੜੀਆਂ ਤੇ।
ਮੈਂ ਤੇਰੀ ਲਾਈਨ ਤੇ ਚੜ੍ਹਦੀ।
ਲਾਈਨ ਬਣਾ ਲਓ। ਫੜੀਏ। ਓਏ।
ये देखो।
ਕੰਨ ਨਹੀਂ ਸਾਫ਼। ਮੇਰੇ ਤਾਂ
ਫੋਨ ਵੀ ਕਿੱਥੇ ਕਰਨਾ, ਦਰਾਣੀ ਉਹਦੀ ਦੂਜੇ ਬੰਨੇ ਚੱਲ ਪਈ ਆ।
ਨੇਲ ਨੂੰ ਕੀ ਕਰ?
ਸਾਡੇ ਕੋਲ ਉੱਤੇ ਚੜ੍ਹ।
ਆ ਕੀ ਕੀਤੇ ਨੇਲ ਨੂੰ?
ਨੇਲ ਪਾਲਿਸ਼ ਲਾਈ ਆ।
ਓਏ, ਨੇਲ ਦਿਖਾਉਂਦੀ ਪਈ ਆ।
ਰੋਟੀ ਖਾ।
ਤੇ ਪਹਿਲਾਂ ਕਿਉਂ ਫੜਾਇਆ ਸੀ?
ਆਹੋ, ਇਹ ਦੋਵਾਂ ਆਲੂਆਂ ਦੇ ਬਰਾਬਰ ਆ ਦੀਦੀ।
ਪਹਿਲਾਂ ਕਿਉਂ ਫੜਾਇਆ ਸੀ?
ਤੁਹਾਡਾ ਇੱਕ ਆਲੂ ਰਹਿੰਦਾ ਨਾ ਲੈਣ ਵਾਲਾ। ਇੱਕ ਆਲੂ ਆ ਤੁਹਾਡਾ।
ਆਲੂ ਤੇ ਇੱਕ ਹੀ ਆ।
ਤੇ ਇਹਦੇ ਦੋ ਆ।
ਇੱਕ ਵਾ, ਮਰਜ਼ੀ ਤੇ ਵੇਖਾਂ। ਆ ਜੁੜਿਆ ਹੋਇਆ ਵਾ। ਆ ਵਿੱਚ ਊਂ ਕਿਤੇ ਦੱਬ ਜੀ ਆ ਗਈ ਵਿਚਾਰੇ ਨੂੰ।
ਹਾਂ ਹਾਂ, ਤੇਰੇ ਵਰਗੀ ਨੂੰ ਭਾਰ ਪਾ ਤਾ।
ਜੁੜਵਾ, ਜੁੜਵਾ ਤੇ ਜੁੜਵਾ ਤੇ ਇੱਕੇ ਘਰ ਹੀ ਜਾਣਗੇ। ਨਹੀਂ ਆ ਰਹਿ ਤੇ ਜਿਹੜਾ ਫੜਾਤਾ ਤੇ। ਨਹੀਂ ਆਏ ਨਹੀਂ, ਮੈਂ ਮਰ ਜਾਣੀ।
ਤੂੰ ਵੀ ਨਾਪ ਤੋਲ ਕੇ ਦਿੰਦੀ ਆ।
ਨਹੀਂ ਆ ਰਹਿਣ ਦੇ। ਐਡਾ ਆਲੂ ਤੇ ਹੈਗਾ ਸਾਡਾ।
ਆਲੂ ਫੜਾ ਦੇ, ਬਹੁਤ ਮਹਿੰਗੇ ਆ।
ਮੈਂ ਤੈਨੂੰ ਦੱਸਾਂ ਪਹਿਲਾਂ। ਆਪੇ ਫੜਾਇਆ ਮੈਨੂੰ ਤੇ ਹੁਣ ਆਪੇ ਖੋਹ ਲਿਆ ਵਾ। ਆ ਗੰਢੇ ਮਿਣ ਲਾ ਪਹਿਲਾਂ ਹੁਣ।
ਇੰਚੀ ਟੇਪ ਲਿਆ।
ਲੈ ਕੇ ਆ ਇੰਚੀ ਟੇਪ, ਕੰਡਾ ਰੱਖਣਾ ਚਾਹੀਦਾ ਆਪਾਂ ਨੂੰ। ਉਹ ਜਿਵੇਂ ਦਾ ਭਾਈ ਕੋਲ ਨਹੀਂ ਆ, ਉਹ ਚਾਹੀਦਾ ਆਪਾਂ ਨੂੰ, ਸਸਤਾ ਹੀ ਆ। ਏਦਾਂ ਮੈਨੂੰ ਕੀ ਪਤਾ ਲੱਗੂ ਦੂਜੀ, ਮੇਰੀ ਵਾਲਾ ਦੂਜੀ ਤਰ੍ਹਾਂ।
ਮੈਂ ਗੰਢ ਦੇ ਛੱਡਦੀ ਨਾ ਤੇਰੀ ਚੁੰਨੀ ਨੂੰ ਤੇ ਇੰਨੇ ਨੇ ਮਿਣ ਕੇ ਦੇ ਦੀ।
ਨਹੀਂ ਨਹੀਂ, ਉਹ ਭਾਈ ਕੋਲ ਕੰਡਾ ਨਹੀਂ, ਐ ਲਿਆਉਣਾ ਪੈਣਾ ਆਪਾਂ ਨੂੰ, ਜਿਹੋ ਜਿਹਾ ਆਪਣਾ ਹਿਸਾਬ ਕਿਤਾਬ। ਬਸ ਮੇਰੇ
ਹੁਣ ਤੇ ਕੁਛ ਜ਼ਿਆਦਾ ਹੀ ਕਰਨਾ ਪੈਣਾ, ਦੀਦੀ ਨੇ ਪਾ ਲੈਣੇ ਕੋਠੇ ਮੁੜ ਕੇ ਇਹਨੇ।
ਫਿਰ ਆ ਨਾ ਤੇਰੇ ਘਰ ਦਾ ਫਿਰ ਬੂਹਾ ਆ ਛੱਡਿਆ ਜਾਣਾ, ਉਹ ਫੜਿਆ ਜਾਣਾ, ਐ ਦੀ ਜਾਣਾ ਸਾਨੂੰ ਸੌਖਾ ਹੋਇਆ ਕਰਨਾ।
ਮੁੜ ਕੇ ਮੰਮੀ ਨੇ ਇੱਧਰ ਲੋਕ ਮਾਰਨੇ ਸ਼ੁਰੂ ਕਰ ਦੇਣੇ।
ਘਰੋਂ ਲੈ ਜਾਂਦੀ, ਇੱਧਰ ਵੜ ਜਾਂਦੀ। ਨਹੀਂ, ਆਹ ਹਰ ਕੋ ਫੜ ਲੈਣੀ। ਐਂ ਦੀ ਜਾਊਂਗੀ, ਤਾਂ ਚੜ ਕੇ ਕਿੱਥੇ
ਉਹਨਾਂ ਦੀ ਵੀ ਦਾਲ ਦੇਈਏ ਸੱਚ।
ਤਾਂ ਚੜ ਕੇ ਕਿੱਥੇ ਜਾਊਂਗੀ ਇਹਨਾਂ।
ਹੈਂ ਦੀਦੀ?
ਮੈਂ ਕੱਲ ਪਰਸੋਂ ਚੱਲੀ, ਮੈਂ ਕਿਹਾ ਇਹਨਾਂ ਫਿਰ ਨਹੀਂ ਮੇਰੇ ਲਈ ਦੱਸਦਾ।
ਬਸ ਮੁੜ ਕੇ ਓਨਾ ਚਿਰ ਜਿੰਨੇ ਚਿਰ ਇੱਧਰ ਹੈ, ਮੁੜ ਕੇ ਤੇਰਾ ਖਹਿੜਾ ਛੱਡ ਦੇਣਾ।
ਅਸੀਂ ਨੀ ਬੁਲਾਇਆ ਕਰਨਾ ਮੁੜ ਕੇ। ਅਸੀਂ ਮੱਖੀ ਵਾਂਗੂ ਐ ਕੱਢ ਕੇ ਮਾਰ ਦੇਣਾ।
ਚਾਹ ਚ ਕੱਢ ਕੇ ਉਹ ਮਾਰ ਦੇਣਾ।
ਮੈਂ ਆ ਕੇ ਫੜ ਨਾ ਲਊਂਗੀ ਤੁਹਾਨੂੰ।
ਅਸੀਂ ਲਾਗਲੇ ਬੰਦੇ ਨੂੰ ਬੁਲਾਵਾਂਗੇ, ਅਸੀਂ ਸੁਖਮਨ ਦੀ ਮੰਮੀ ਨਾਲ ਜਾਰੀ ਪਾ ਲੈਣੀ ਮੁੜ ਕੇ।
ਆਹੋ, ਜਿੱਦਣ ਸੁਖਮਨ ਦੀ ਮੰਮੀ ਨਾਲ ਜਾਰੀ ਪਊ, ਉਦੋਂ ਹੀ ਮੈਂ ਵੇਖੂੰਗੀ, ਜਿੱਦਣ ਉੱਧਰ 10,000 ਲੈ ਕੇ ਖਾਓਗੀ।
ਅਸੀਂ ਖਾ ਲੈਣਾ ਉੱਧਰੋਂ।
ਦੇ ਦਿਆ ਕਰਨਾ, ਖਾਇਆ ਨਹੀਂ ਕਰਨਾ। ਆ ਜਾਓ, ਜਾਣਾ ਤਾਂ ਕਰਨਾ ਤੇ।
ਦੇਣਾ ਕਿਹਨੂੰ ਏ? ਹਸ਼ੂ ਦੀ ਮੰਮੀ ਨੂੰ ਸਰਪ੍ਰਾਈਜ਼ ਕੀ ਦੇਣਾ?
ਮੰਮੀ, ਅਸੀਂ ਆ ਗਏ।
ਕਿੰਨੇ ਆਖਿਆ ਤੁਹਾਨੂੰ ਆਓ? ਮੈਂ ਤੁਹਾਡੇ ਘਰੋਂ ਮਹੀਨਾ ਹੋ ਗਿਆ ਮੈਨੂੰ ਆਈ ਨੂੰ, ਅਜੇ ਤੇ ਮੈਂ ਆ ਕੇ ਕੱਦੂ ਵੀ ਨਹੀਂ ਚੀਰਿਆ ਤੇ ਤੁਸੀਂ ਮਗਰੇ ਆਣ ਵੜੀਆਂ ਜੇ। ਸੇ ਨਹੀਂ ਮਿਲਣੀ। ਅੱਗੇ ਵਿਆਹ ਵਾਲੀ ਦਾਲ ਹੀ ਖਾਓਗੀਆਂ, ਨਹੀਂ ਸਬਜ਼ੀ ਬਣਾਉਣੀ ਤੇ।
ਇਹ ਗੱਲ ਤੇ ਤੁਸੀਂ ਡਰਨ ਡਈਆਂ ਮੰਮੀ, ਅਸੀਂ ਉੱਧਰ ਚੱਲੀਆਂ, ਮੰਮੀ ਨੇ ਆਖਣਾ ਉਹਨੂੰ ਗਈ ਨੂੰ ਟਾਈਮ ਹੋ ਗਿਆ ਤੇ ਪਿੱਛੇ ਉਹਦੇ ਪਿੱਛੇ ਤੁਰ ਪਈਆਂ ਈ।
ਜੇ ਦੱਸ ਵੀ ਮੈਂ ਹੁਣੇ ਆਈ ਆ ਤੇ ਤੁਸੀਂ ਮਗਰੇ ਭੱਜੀਆਂ ਆ ਗਈਆਂ। ਨਹੀਂ ਨਾ।
ਅਸੀਂ ਵੀ ਵੇਖਣਾ ਵਾ ਕੀ ਧਰਨ ਦੇ ਕੋਲ ਖਾਣ ਪੀਣ ਨੂੰ।
ਕੱਦੂ ਧਰਨ ਦੇ ਆ।
ਕਿਉਂ ਲੜੀ ਜਾਂਦੀ ਤੂੰ?
ਮੈਂ ਐਸੀ ਨਾ ਮਾਰੂ ਮੈਂ ਤੇਰੇ।
ਇਹਨੇ ਮੈਨੂੰ ਸਵੇਰੇ ਇੰਨੀ ਜ਼ੋਰ ਦੀ ਮਾਰੀ।
ਨਿੱਕੀ ਜੀ ਬੱਚੀ।
ਆ ਬਸ ਨਿੱਕੀ ਜੀ ਬੱਚੀ ਏ।
ਮੂੰਹ ਬਣਾਉਂਦੀ।
ਵਾਰਸ ਤੋਂ ਘੱਟ ਹੈ ਕਿਤੇ? ਸਾਵਾਂ ਮਾਰਦੀ ਵੇ।
ਆ ਲੈ।
ਏਦਾਂ ਹੀ ਵਾਰਸ ਕਰਦਾ ਹੈ।
ਖਲੋ ਜਾ।
ਇਹ ਤੇ ਵਾਰਸ ਇੱਕੋ ਚੀਜ਼।
ਭੱਜ, ਭੱਜ।
ਚੜੇਲ ਜੀ। ਚੱਪਲ ਲੈ ਆ ਆਪਣੀ ਮੰਮੀ ਦੀ ਤੇ ਉੱਥੇ ਪਈ ਰਹਿਣੀ।
ਮੇਰੀ ਪੱਪੋ ਲੈ ਆ।
ਆ ਤੇ ਤੈਨੂੰ ਦੱਸ।
ਨਾ ਪੁੱਤ, ਵੀਰ ਦੀਦੀ ਦੇ ਬਾਜੂ।
ਕਿਉਂ ਵੇਖੋ?
ਨਹੀਂ, ਮੈਂ ਨਹੀਂ। ਦੀਦੀ, ਕਾਕਾ ਵਾ। ਕਾਕੇ ਦੇ ਲੱਗ ਜੀ, ਕਾਕਾ ਲਊਗਾ।
ਇੱਧਰ ਆ, ਮੈਂ ਦੱਸਾਂ। ਕੋਈ ਨਹੀਂ, ਆਉਣਾ ਤੇ ਮੇਰੇ ਕੋਲ ਹੀ ਆ ਸਵੇਰੇ। ਪੁੱਟੀ, ਇਹ ਵੱਡਾ ਹੈ।
ਹੁਣ ਕਿੱਧਰ ਜਾਣਾ ਈ? ਹੁਣ, ਹੁਣ, ਹੁਣ। ਹੁਣ।
ਮੰਜੇ ਥੱਲੇ ਵੜ ਗਈ।
ਮੇਰੀ ਕੁੜੀ ਨੂੰ ਮਾਰਦੀ। ਤੇ ਤੂੰ ਆਪਦੇ ਘਰ ਬਹੁਤੀ ਸ਼ੇਰ ਬਣੀ ਆ।
ਆ ਬੱਚੀ।
ਹੁਣ ਦੱਸ, ਹੁਣ ਦੱਸ।
ਇਹਨੇ ਮੈਨੂੰ ਮਾਰਨਾ ਈ। ਹਟ ਜਾ, ਮੈਂ।
ਇਹਨੂੰ ਢਾਇਆ ਕਰ, ਹੱਸਿਆ ਨਾ ਕਰ।
ਨਿਆਣੀ ਆ ਕਿ।
ਨਹੀਂ, ਸ਼ੁਕਰ ਕਰ ਅਸੀਂ ਦੋ ਜਾਣੀਆਂ ਹੋ ਗਈਆਂ ਲੜਨ ਵਾਲੀਆਂ।
ਅੱਗੇ ਤੂੰ ਘੱਟ ਸੀ।
ਇੱਕ ਦੂਜੀ, ਇੱਕ ਤੇ ਹੋਰ ਹੈਗੀ ਤੁਹਾਡੇ ਘਰੇ, ਤੁਹਾਨੂੰ ਉਹ ਚੇਤਾ ਨਹੀਂ?
ਤੂੰ ਤੇ ਦਰਾਣੀ ਜਠਾਣੀ ਮੇਰੀਆਂ ਰੇਲ ਬਣਾ ਛੱਡਦੀਆਂ। ਅਜੇ ਥੱਲੇ ਰੱਖ ਲੈਣੀ ਮਾਵਾਂ ਧੀਆਂ ਨੇ ਫਿਰ ਨਾ ਕਿਉਂ।
ਰੱਖੋ, ਰੱਖੋ ਥੱਲੇ, ਰੱਖੋ ਥੱਲੇ, ਰੱਖੋ।
ਹਟ ਜਾ, ਕਿ ਮੈਂ ਆਪਣੇ ਪਾਪਾ ਨੂੰ ਵੀ ਆਵਾਜ਼ ਮਾਰ ਲੈਣੀ ਤੀਜੇ ਜਣੇ ਨੂੰ।
ਪਾਪਾ ਵੀ ਤੇਰੇ ਵੇਖ ਲਾਂਗੇ।
ਮੈਂ ਤੀਜੀ ਆਪਣੇ ਪਾਪਾ ਨੂੰ ਆਵਾਜ਼ ਮਾਰ ਲੈਣੀ। ਲੈ ਪਾਪਾ, ਬੂਟ ਪਹਿਨ ਕੇ ਟੁੱਟ ਜਾਣੀ। ਆ ਜਾ ਥੱਲੇ ਉਤਰ ਚੜ੍ਹ ਗਈ।
ਤੇ ਮਾਰ ਤੇਰੀ ਭੈਣ ਦੇ ਬੂਟ, ਮੈਨੂੰ ਕੀ, ਹੋਰ ਚਲਾ ਕੇ ਮਾਰ ਪਰੇ। ਆ ਚੱਲੀਏ।
ਗੋਭੀ ਵੱਜ ਗਈ ਤੁਹਾਨੂੰ ਫ੍ਰੀ ਦੀ।
ਫ੍ਰੀ ਦੀ, ਫ੍ਰੀ ਦੀ, ਫ੍ਰੀ ਦੀ, ਫ੍ਰੀ ਦੀ।
ਗੋਭੀ ਸਵਾਦ ਨਹੀਂ ਲੱਗਦੀ, ਮੈਂ ਬਣਾਇਆ।
ਇਹ ਖਾ ਲਓ।
ਮੈਨੂੰ ਤੇ ਆਪ ਨੀ ਸਵਾਦ ਲੱਗਦੀ ਤੇ ਮੈਂ ਕੀ
ਬੜੀ ਭੈੜੀ ਹੁੰਦੀ ਮੈਨੂੰ।
ਹੁਣ।